ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਹੱਕ ਬਣਦਾ, ਸਾਡਾ 50,000 ਕਰੋੜ GST ਦਾ ਦੇ ਦਿਓ, ਸਾਡਾ 8000 ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਹੀ ਦੇ ਦਿਓ। ਆ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਨਾ 8000 ਕਰੋੜ, ਇਹ ਸਾਰਾ ਸੜਕਾਂ ਦਾ, ਪਿੰਡਾਂ ਵਾਲੀਆਂ ਸੜਕਾਂ ਦਾ ਜਿਹੜੀਆਂ ਮੰਡੀਆਂ ਨੂੰ ਜਾਂਦੀਆਂ ਨੇ, ਉਹੀ ਦੇ ਦਿਓ ਜੀ। ਮੈਂ ਕਿਹਾ ਮੈਂ ਸਪੈਸ਼ਲ ਪੈਕੇਜ ਮੰਗਦਾ ਹੀ ਨਹੀਂ, ਉਹੀ ਦੇ ਦਿਓ, ਅਸੀਂ ਉਹਦੇ ਨਾਲ ਸਾਰ ਲਾਂਗੇ। ਉਹ ਬਸ ਹਿਸਾਬੀ ਕਿਤਾਬੀ ਨੇ, ਇਹਨੂੰ ਇੱਥੋਂ ਕੱਟ ਲਓ, ਇਹਨੂੰ ਇੱਥੋਂ ਕੱਟ ਲਓ, ਆ ਇਹਨੂੰ ਇਹਦੇ ਵਿੱਚ ਹੀ ਸਮਝੋ, ਇਹਨੂੰ ਇਹਦੇ ਵਿੱਚ ਹੀ ਸਮਝੋ। ਮੈਂ ਕਿਹਾ ਜੀ ਐ ਨਹੀਂ ਕੰਮ ਚੱਲਣਾ, ਖੁੱਲੇ ਗੱਫੇ ਸਾਡੇ ਤਾਂ ਖੁੱਲੇ ਗੱਫੇ ਚੱਲਦੇ ਆ। ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ ਵੀ ਤਾਂ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਤਾਂ ਇਲੈਕਸ਼ਨ ਲੜਨੀਆਂ ਨੇ, ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਹਾਂ ਵੀ ਥੱਲੇ ਕੰਮ ਖਰਾਬ ਹੈ ਯਾਰ, ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ। ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਦੇਸ਼ ਦੇ ਅਨਾਜ ਭੰਡਾਰਾਂ ਵੱਲ ਕਰ ਰੱਖਿਆ, ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ? ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ, ਗੰਨਾ ਚਾਹੀਦਾ, ਚੌਲ ਚਾਹੀਦੇ ਨੇ, ਮੱਕੀ ਚਾਹੀਦੀ ਹੈ, ਉਦੋਂ ਪੰਜਾਬ ਹੈ। ਜੇ ਪੰਜਾਬ ਕਹਦੇ ਥੋੜੇ ਜਿਹੇ ਪੈਸੇ ਚਾਹੀਦੇ ਨੇ, ਕਹਿੰਦੇ ਨਾ ਨਾ ਜੀ ਉਹ ਤਾਂ ਹੈ ਨਹੀਂ। ਮੈਂ ਕਿਹਾ ਫਿਰ ਗਮਲਿਆਂ 'ਚ ਲਾਈਏ ਕਣਕਾਂ ਅਸੀਂ, ਫਿਰ ਹੋਰ ਕਿੱਥੇ ਬੀਜੀਏ? ਫਿਰ ਪਾਣੀ ਤੁਹਾਡਾ ਲਵਾਂਗੇ, ਪਾਣੀ ਤੁਹਾਡਾ ਇੱਧਰ ਨੂੰ ਕਰ ਦਾਂਗੇ, ਪਾਣੀ ਤੁਹਾਡਾ ਇੱਧਰ ਨੂੰ। ਕਦੇ ਭਾਖੜਾ ਤੇ ਰੌਲਾ ਪੈ ਜਾਂਦਾ ਡੈਮਾਂ ਤੇ, ਕਦੇ ਕਿਤੇ ਰੌਲਾ ਪਾ ਲੈਂਦੇ ਆ। ਪਰ ਵੀਰੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਮੈਂ ਤਾਂ ਦੇਖ ਲਿਆ, 3.5 3.75 ਸਾਲ ਹੋ ਗਏ ਵੀ ਇਹ ਵਰਦਾਨ ਹੀ ਹੈ ਧਰਤੀ ਨੂੰ ਕੋਈ। ਇਦੋਂ ਪਹਿਲਾਂ ਵਾਲੇ ਹਮੇਸ਼ਾ ਕਹਿੰਦੇ ਰਹੇ ਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। 55,000 ਨੌਕਰੀਆਂ ਦੇਤੀਆਂ ਸਰਕਾਰੀ, ਟੇਲਾਂ ਤੱਕ ਕੱਸੀਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਪਹੁੰਚਾਤਾ। 21-22% ਤੋਂ 65-66% ਤੱਕ ਪਾਣੀ ਲੈ ਗਏ ਖੇਤਾਂ 'ਚ। ਸੜਕ ਸੁਰੱਖਿਆ ਫੋਰਸ ਰੋਜ਼ ਜਾਨਾਂ ਬਚਾਉਂਦੀ ਹੈ, ਸੜਕਾਂ ਤੇ ਤੜਫ ਤੜਫ ਮਰੀ ਜਾਂਦੇ ਸੀ ਐਕਸੀਡੈਂਟਾਂ 'ਚ। 48% ਮੌਤਾਂ ਘਟ ਗਈਆਂ ਸੜਕਾਂ ਤੇ। ਹਜੇ ਪੂਰਾ ਤਰੀਕੇ ਨਾਲ ਸੇਫ ਨਹੀਂ ਹੋਇਆ, ਪਰ ਐਫਰਟ ਤਾਂ ਕੀਤੀ ਹੈ, ਕੋਸ਼ਿਸ਼ ਤਾਂ ਕੀਤੀ ਹੈ। ਆਮ ਆਦਮੀ ਕਲੀਨਿਕ 1 ਕਰੋੜ 70 ਲੱਖ ਬੰਦਾ ਹੁਣ ਤੱਕ ਦਵਾਈ ਲੈ ਗਿਆ ਜੀ। ਜੇ ਕੋਈ ਦੋ ਵਾਰੀ ਵੀ ਆ ਗਿਆ ਹੁਣ, ਚਲੋ 1 ਕਰੋੜ ਤਾਂ ਲੈ ਹੀ ਗਿਆ ਨਾ। ਜੇ ਆਪਾਂ ਦੇਖੀਏ ਹਰ ਕਿਸਮ ਦੀ ਦਵਾਈ, ਹਰ ਕਿਸਮ ਦੇ ਟੈਸਟ ਫ੍ਰੀ ਨੇ।
ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੇਨ, ਜੇਈ ਐਡਵਾਂਸ ਤੇ ਫੌਜ ਦੇ ਵੱਡੇ ਵੱਡੇ ਔਖੇ ਔਖੇ ਪੇਪਰ ਕਲੀਅਰ ਕਰ ਰਹੇ ਸਾਡੇ ਬੱਚੇ। ਆਈਆਈਐਮ ਅਹਿਮਦਾਬਾਦ, ਫਿਨਲੈਂਡ, ਸਿੰਗਾਪੁਰ ਅਸੀਂ ਆਪਦੇ ਅਧਿਆਪਕਾਂ ਨੂੰ ਲੈ ਕੇ ਜਾਂਦੇ ਹਾਂ ਕਿ ਉੱਥੇ ਟ੍ਰੇਨਿੰਗ ਦਵਾ ਕੇ ਲਿਆ ਕੇ ਪੜ੍ਹਾਈਏ। ਉਹ ਜਦੋਂ ਜਵਾਕ ਪੜ੍ਹ ਗਏ, ਜਦੋਂ ਬੱਚੇ ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਵੱਡੇ ਵੱਡੇ ਪੈਕੇਜਾਂ ਤੇ, ਜਦੋਂ ਮਲਟੀਨੈਸ਼ਨਲ ਕੰਪਨੀਆਂ ਉਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਉਣ ਲੱਗ ਗਈਆਂ, ਗਰੀਬੀਆਂ ਉਦੋਂ ਨਿਕਲਣਗੀਆਂ ਆਪਣੇ ਘਰਾਂ ਚੋਂ। ਇਹ ਲਾਲ ਕਾਰਡ, ਹਰਾ ਕਾਰਡ, ਪੀਲੇ ਕਾਰਡ ਨਾਲ ਨਹੀਂ ਨਿਕਲਣੀਆਂ ਵੀਰੋ। ਜਵਾਕਾਂ ਨੂੰ ਪੜ੍ਹਾਈਏ, ਜਵਾਕਾਂ ਨੂੰ ਪੜ੍ਹਾ ਕੇ ਨੌਕਰੀਆਂ ਤੇ ਲਾਈਏ। ਕੈਨੇਡਾ ਅਮਰੀਕਾ 'ਚ ਕਿਹੜੀ ਖੇਤੀ ਹੁੰਦੀ ਹੈ ਵੀ? 6 ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਉੱਥੇ। ਫਿਰ ਵੀ ਆਪਾਂ 40 ਲੱਖ 50 ਲੱਖ ਅੱਜ ਦੇਣ ਨੂੰ ਤਿਆਰ ਆ ਉੱਥੇ ਜਾਣ ਨੂੰ, ਕਿਉਂਕਿ ਉੱਥੇ ਡਿਸਿਪਲਨ ਹੈ, ਉੱਥੇ ਮੰਤਰੀ ਤੇ ਸੰਤਰੀ ਲਈ ਸੇਮ ਕਾਨੂੰਨ ਹੈ। ਉੱਥੇ ਇਹ ਨਹੀਂ ਹੈਗਾ ਫਲਾਨੇ ਦਾ ਬੰਦਾ ਇਹਨੂੰ ਨੌਕਰੀ ਦੇ ਦਿਓ, ਨੰਬਰ ਭਾਵੇਂ ਘੱਟ ਨੇ, ਆਹ ਫਲਾਨਾ ਇਹ ਤਾਂ ਗਰੀਬ ਦਾ ਬੱਚਾ, ਕੋਈ ਗੱਲ ਨਹੀਂ, ਨੰਬਰ ਜਿੰਨੇ ਮਰਜ਼ੀ ਨੇ, ਇਹਦੀ ਕੋਈ ਸਿਫਾਰਿਸ਼ ਨਹੀਂ ਆਈ, ਇਹਨੂੰ ਨਾ ਦਿਓ। ਉੱਥੇ ਆਹ ਕੰਮ ਨਹੀਂ ਹੈਗਾ। ਇਸੇ ਕਰਕੇ ਉਹਨਾਂ ਦੇ ਵੀਜ਼ੇ ਦੀ ਵੈਲਿਊ ਹੈ। ਇਹ ਆਪਾਂ ਵੀ ਕਰ ਸਕਦੇ ਹਾਂ ਇੱਥੇ, ਬਸ ਤੁਹਾਡੇ ਸਾਥ ਦੀ ਲੋੜ ਹੈ। ਲੱਗੇ ਹੋਏ ਆ। ਇਸੇ ਕਰਕੇ ਤਾਂ ਮੈਨੂੰ ਗਾਲਾਂ ਦੇਈ ਜਾਂਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਯਾਰ ਇਹ ਲੋਕਾਂ ਨੂੰ ਹੋਰ ਹੀ ਆਦਤਾਂ ਪਾਈ ਜਾਂਦਾ, ਬਿਨਾਂ ਰਿਸ਼ਵਤ ਵਾਲੀਆਂ, ਬਿਨਾਂ ਸਿਫਾਰਿਸ਼ ਵਾਲੀਆਂ, ਵੀ ਸਾਡਾ ਕੰਮ ਕਿਵੇਂ ਚੱਲੂ, ਸਾਡੀ ਤਾਂ ਦੁਕਾਨ ਬੰਦ ਕਰੀ ਜਾਂਦਾ ਇਹ। ਸੋ ਵੀਰੋ ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ। ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਤਾਂ ਇਸ ਇਲਾਕੇ ਦੇ ਪੀੜਤ ਹੋ, ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ। ਪਹਿਲਾਂ ਹੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ। ਇਹਨਾਂ ਨੇ ਚਿੱਟੇ ਰੰਗ ਦੇ ਸੱਥਰ ਵਿਛਾਤੇ ਘਰਾਂ 'ਚ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ। ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਆ, ਸਾਰੇ ਹੀ ਤੜਫਦੇ ਆ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ ਵੀ, ਸਾਰੇ ਉਹ ਕਹਿੰਦੇ ਨਾ ਜੀ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਉਹੀ ਰਹਿ ਗਏ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਮਨੁੱਖ ਰਹਿ ਗਏ। ਸੋ ਇਸ ਕਰਕੇ ਸੋਚਿਓ, ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, 5 ਸਾਲ ਇੱਧਰ ਹੱਕ ਲਓ, 5 ਸਾਲ ਇੱਧਰ ਹੱਕ ਲਓ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ, ਜਿਹੜਾ ਹਿਸਾਬ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ ਪੁਰਾਣੇ ਦਾ, ਹੌਲੀ ਹੌਲੀ ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ, ਉਹ ਸੁਲਝਾਈ ਜਾਂਦੇ ਆ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ ਸਹੀ ਪਾਸਿਓਂ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸਿਓਂ ਪੰਗਾ ਲੈ ਬੈਠੀਏ, ਅੱਧਾ ਦਿਨ ਤਾਂ ਕੱਲੀ ਰੇਹ ਦੀ ਬੋਰੀ ਖੋਲਣ ਨੂੰ ਜਾਂਦਾ। ਫਿਰ ਹਾਰ ਕੇ ਦਾਤੀ ਨਾਲ ਐ ਪਾੜਦੇ ਆ, ਛੱਡ ਪਰੇ ਯਾਰ, ਤੂੰ ਕਿੱਥੇ ਮੱਥਾ ਮਾਰੀ ਜਾਂਦੇ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ, ਕਰੀ ਜਾਨਾ ਮੈਂ ਵੀ ਚੱਲ ਕੋਈ ਗੁੰਝਾਂ ਜੀਆਂ ਕੱਢ ਲਈਏ, ਗੁੰਝਲਾਂ ਜੀਆਂ ਕੱਢੀ ਜਾਂਦੇ ਆ। ਪਰ ਯਕੀਨ ਰੱਖਿਓ, ਅਸੀਂ ਵੀ ਤੁਹਾਡੇ ਧੀਆਂ ਪੁੱਤਾਂ, ਅਸੀਂ ਵੀ ਇਨਸਾਨ ਆ, ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ। ਕੰਨ ਫੜ ਕੇ, ਮੋਢਾ ਫੜ ਕੇ, ਬਾਂਹ ਫੜ ਕੇ ਦੱਸ ਦਿਓ, ਰੋਕ ਲਿਓ ਕਿ ਭਾਈ ਇੱਥੇ ਗਲਤ ਹੈ ਤੂੰ, ਇਹਨੂੰ ਐਂ ਕਰ, ਕਰ ਲਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ ਇਹਨਾਂ ਤੋਂ ਰਾਜ ਹੀ ਨਹੀਂ ਕਰਨਾ ਆਉਂਦਾ, ਇਹਨਾਂ ਨੂੰ ਤਾਂ ਚੱਲਣੀ ਨਹੀਂ ਸਰਕਾਰ। ਫਿਰ ਕਹਿੰਦੇ ਸਾਲ ਨਹੀਂ ਚੱਲਣੀ, ਫਿਰ ਕਹਿਣ ਲੱਗੇ 2 ਸਾਲ ਨਹੀਂ ਕੱਟਦੇ, ਫਿਰ 3 ਤੇ ਆ ਗਏ, ਹੁਣ 3.75 ਹੋ ਗਏ, ਹੁਣ 27 ਤੇ ਆ ਗਏ, ਐਂ 32 ਤੇ ਆਉਣਗੇ, ਐਂ 37 ਤੇ ਆਉਣਗੇ, ਐਂ ਆਉਣਗੇ। ਤਾਂ ਕੋਈ ਏਜੰਡਾ ਨਹੀਂ, ਕੋਈ ਵਿਰੋਧੀ ਪਾਰਟੀਆਂ ਨੇ ਕੋਈ ਏਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ, ਆਹ ਸਾਡੇ ਕੋਲ ਰੋਡ ਮੈਪ ਹੈ? ਨਾ, ਸਿੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ। ਆਹੀ ਮੁੱਦਾ ਰਹਿ ਗਿਆ ਬਸ, ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ। ਵਾਰੀ ਯਾਰ, ਪੰਜਾਬ ਨੂੰ ਸਮਝਦੇ ਕੀ ਹੋ? ਕੋਈ ਵਾਰੀਆਂ ਲਾਉਣ ਆਏ ਹੋ ਇੱਥੇ? ਬੜੀ ਵਾਰੀ ਤੁਹਾਡੀਆਂ ਵਾਰੀਆਂ ਆਈਆਂ ਨੇ, ਤੁਹਾਡੀਆਂ ਵਾਰੀਆਂ ਦੇ ਪੱਟੇ ਤਾਂ ਹੁਣ ਤੱਕ ਰਾਸ ਨਹੀਂ ਆਏ, ਤੁਹਾਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ। ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ? ਇੱਕ ਉਹ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ, navjotsinghsidhu ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਗਏ, ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। 4 ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚੋਂ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਹੈ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਏਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ ਆ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ।
ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ, ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ 3 ਕੁ ਮਹੀਨੇ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ 2 ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ ਹੈ, ਕਹਿੰਦੇ ਕੋਈ ਗੱਲ ਨਹੀਂ ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੀ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ। ਕੀ ਬਣਨਾ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ ਵੋਟਾਂ ਕੀਹਤੋਂ ਮੰਗੋਗੇ? ਸੋ ਇਸ ਕਰਕੇ ਸਾਡਾ ਤਾਂ ਦਿਲ ਦੀ ਹਰ ਧੜਕਣ ਜਿਹੜੀ ਹੈ ਉਹ ਪੰਜਾਬ ਵਾਸਤੇ ਦਿਲ ਧੜਕਦਾ ਹੈ। ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ, ਬੜੇ ਨਾਮ, ਸ਼ੋਹਰਤਾਂ, ਰੁਤਬੇ ਦੇਤੇ, ਪਰ ਅਸੀਂ ਪੰਜਾਬ ਨੂੰ ਵਾਪਸ ਕੀ ਦਿੱਤਾ ਫਿਰ? ਔਰ ਐਸੇ ਜਨਮ 'ਚ ਹੀ, ਅਗਲਾ ਜਨਮ ਕਿਹਨੇ ਦੇਖਿਆ? ਅਸੀਂ ਦੇਵਾਂਗੇ, ਅਸੀਂ ਦੁੱਗਣਾ ਤਿੱਗਣਾ ਕਰਕੇ ਪੰਜਾਬ ਦਾ ਕਰਜ਼ਾ ਮੋੜਾਂਗੇ, ਜਿਹੜਾ ਸਾਡੇ ਸਿਰ ਸ਼ੋਹਰਤਾਂ ਦਾ ਕਰਜ਼ਾ, ਰੁਤਬਿਆਂ ਦਾ ਕਰਜ਼ਾ ਚਾੜਿਆ ਲੋਕਾਂ ਨੇ, ਅਸੀਂ ਉਹਨੂੰ ਵਰਤਾਂਗੇ, ਤੁਹਾਡੇ ਵਾਸਤੇ ਵਰਤਾਂਗੇ।